ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪੁੱਜੇ ਹਾਂ। ਇਹ ਜੋ ਪਾਵਨ ਸਥਾਨ ਤੁਸੀਂ ਦੇਖ ਰਹੇ ਹੋ ਪਿਛਲੇ ਪਾਸੇ, ਗੁਰਦੁਆਰਾ ਰਾਮਸਰ ਸਾਹਿਬ, ਜਿੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਭਾਈ ਗੁਰਦਾਸ ਜੀ ਦੇ ਪਾਸੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਸਰੂਪ ਲਿਖਾਇਆ। ਤਕਰੀਬਨ 1.5 ਸਾਲ ਲੱਗਾ ਸੀ। ਇਹ ਉਹੀ ਪਾਵਨ ਸਰੋਵਰ ਹੈ ਜਿਹਨੂੰ ਕਿ ਆਪਾਂ ਰਾਮਸਰ ਸਰੋਵਰ ਕਹਿੰਦੇ ਹਾਂ। ਜੋ ਪੰਜ ਸਰੋਵਰ ਜਿਹੜੇ ਨੇ, ਉਹਨਾਂ ਦੇ ਵਿੱਚੋਂ ਇੱਕ ਮਹਾਨਤਾ ਵਾਲਾ ਸਰੋਵਰ ਹੈ। ਇੱਥੇ ਸਤਿਗੁਰਾਂ ਨੇ ਪਾਵਨ ਬਾਣੀ ਦਾ ਸਰੂਪ ਲਿਖਾਇਆ ਸੀ। ਇੱਥੋਂ ਹੀ ਪਾਵਨ ਸਰੂਪ ਫਿਰ ਅੱਗੇ ਦਰਬਾਰ ਸਾਹਿਬ ਜਾ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਪ੍ਰਕਾਸ਼ ਕੀਤਾ ਸੀ। ਤੁਸੀਂ ਪਿਛਲੇ ਬੰਨੇ ਦੇਖ ਰਹੇ ਹੋ ਪਾਵਨ ਸਥਾਨ ਬਾਬਾ ਦੀਪ ਸਿੰਘ ਜੀ। ਇਸ ਸਥਾਨ ਤੋਂ ਆਪਾਂ ਬੈਠੇ ਬੈਠੇ ਚੌਂ ਗੁਰਦੁਆਰਿਆਂ ਦੇ ਦਰਸ਼ਨ ਕਰ ਸਕਦੇ ਹਾਂ, ਜਿਵੇਂ ਕਿ ਰਾਮਸਰ ਸਰੋਵਰ ਪਾਵਨ ਸਥਾਨ, ਇੱਧਰ ਸਾਹਮਣੇ ਗੁਰਦੁਆਰਾ ਜਿੱਥੇ ਸੁਖਮਨੀ ਸਾਹਿਬ ਦਾ ਪਾਵਨ ਉਚਾਰਨ ਕੀਤਾ, ਗੁਰਦੁਆਰਾ ਸੁਖਮਨੀ ਸਾਹਿਬ, ਇਹ ਵੀ ਇਤਿਹਾਸਕ ਸਥਾਨ ਹੈ। ਤੇ ਪਿਛਲੇ ਬੰਨੇ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਪਾਵਨ ਸਥਾਨ। ਇਸ ਤੋਂ ਸਾਹਮਣੇ ਚਲੇ ਜਾਈਏ, ਇਸ ਪਾਸੇ ਮੈਂ ਪ੍ਰਭਨੂਰ ਸਿੰਘ ਨੂੰ ਕਹਾਂ ਦਿਖਾਵਾਂਗੇ, ਸਾਹਮਣੇ ਨਿਸ਼ਾਨ ਸਾਹਿਬ ਝੁਲਦਾ ਹੈ, ਗੁਰਦੁਆਰਾ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ। ਦੋਵਾਂ ਸਿੰਘਾਂ ਨੇ ਤਕਰੀਬਨ 10-12 ਦਿਨ ਟੈਕਸ ਲੈਣਾ ਸ਼ੁਰੂ ਕਰ ਦਿੱਤਾ ਸੀ। ਆਨਾ ਲਾਇਆ ਗੱਡਾ ਤੇ ਪੈਸਾ ਲਾਇਆ ਖੋਤਾ। ਸੋ ਇਹ ਜਿਹੜੇ ਬਚਨ ਆਪਾਂ ਅੱਜ ਵੀ ਇਤਿਹਾਸਕ ਗ੍ਰੰਥਾਂ ਵਿੱਚ ਪੜ੍ਹਦੇ ਹਾਂ, ਉਹ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਦਾ ਪਾਵਨ ਸਥਾਨ ਹੈ। ਸੋ ਇਸ ਪਾਵਨ ਸਥਾਨ ਤੇ ਬੈਠ ਕੇ ਆਪਾਂ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਤੇ ਵੀ ਆਪਣੇ ਦਰਸ਼ਨ ਕਰ ਸਕਦੇ ਹਾਂ, ਬਾਬਾ ਬੋਤਾ ਸਿੰਘ ਜੀ ਦੇ, ਰਾਮਸਰ ਗੁਰਦੁਆਰਾ ਸਾਹਿਬ ਦੇ, ਪਾਵਨ ਸਥਾਨ ਗੁਰਦੁਆਰਾ ਸ੍ਰੀ ਸੁਖਮਨੀ ਸਾਹਿਬ। ਸੋ ਇਹ ਪਾਵਨ ਧਰਤੀ ਹੈ, ਤੇ ਮਨ ਸੀ ਕਿ ਆਪਾਂ ਦਰਸ਼ਨ ਕੀਤੇ ਆ, ਆਪ ਸੰਗਤਾਂ ਨੂੰ ਦਰਸ਼ਨ ਕਰਾਏ ਜਾਣ। ਭੁੱਲ ਚੁੱਕ ਦੀ ਖਿਮਾ ਕਰਿਓ। ਗੁਰੂ ਪਾਤਸ਼ਾਹ ਚੜ੍ਹਦੀ ਕਲਾ, ਆਪਣੇ ਦਰੋਂ ਘਰੋਂ ਨਾਮ ਬਾਣੀ ਦਾ ਅਭਿਆਸ, ਸੇਵਾ ਸਿਮਰਨ ਦੀ ਦਾਤ ਅਤੇ ਬਾਤ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।